ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੇ ਹੀ ਸ਼ਰਧਾ ਭਾਵ ਦੇ ਨਾਲ ਸੰਪੰਨ ਹੋਇਆ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ। ਇਸ ਮੌਕੇ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਈ, ਉਹਨਾਂ ਦਾ ਆਸ਼ੀਰਵਾਦ ਲਿਆ, ਉੱਥੇ ਹੀ ਇਹਨਾਂ ਸੰਗਤਾਂ ਦੇ ਲਈ ਤਰ੍ਹਾਂ ਤਰ੍ਹਾਂ ਦੇ ਲੰਗਰਾਂ ਦਾ ਵੀ ਇੰਤਜ਼ਾਮ ਕੀਤਾ ਗਿਆ। ਇੱਥੇ ਹੀ ਨਹੀਂ ਇਤਿਹਾਸਿਕ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੰਗਜੂ ਕਰਤੱਬ ਦਿਖਾਏ ਗਏ। ਜਿਸ ਦੇ ਚਲਦਿਆਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਠੀਕ ਇਸ ਸੁਹਾਣੇ ਪਲ ਨੂੰ ਵੇਖਣ ਲਈ ਪਹੁੰਚੇ। ਉੱਥੇ ਹੀ ਸਾਡੇ ਕੈਮਰੇ ਦੇ ਵਿੱਚ ਇੱਕ 70 ਸਾਲਾ ਬਜ਼ੁਰਗ ਕੈਦ ਹੋਏ ਜੋ ਪੂਰੇ ਸਟੇਡੀਅਮ ਦੇ ਵਿੱਚ ਘੁੰਮ-ਘੁੰਮ ਕੇ ਚੁੱਕ-ਚੁੱਕ ਕੇ ਸਟੇਡੀਅਮ ਵਿੱਚ ਪਈਆਂ ਖਾਲੀ ਬੋਤਲਾਂ, ਲਿਫਾਫੇ ਜਾਂ ਹੋਰ ਖਾਦੇ ਸਮਾਨ ਦੇ ਪੈਕਟ ਚੱਕ ਰਹੇ ਸਨ। ਪੁੱਛਣ ਤੇ ਪਤਾ ਲੱਗਾ ਕਿ ਉਹ ਫਰੀਦਕੋਟ ਦੇ ਰਹਿਣ ਵਾਲੇ ਨੇ ਤੇ ਉਹ ਗੁਰੂ ਚਰਨਾਂ ਵਿੱਚ ਨਤਮਸਤਕ ਹੋਣ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ ਤੇ ਚਰਨ ਗੰਗਾ ਸਟੇਡੀਅਮ ਵਿੱਚ ਇਹ ਸਫਾਈ ਦੀ ਸੇਵਾ ਕਰ ਰਹੇ ਨੇ ਤਾਂ ਕਿ ਨਿਹੰਗ ਸਿੰਘਾਂ ਨੂੰ ਜਾਂ ਸਟੇਡੀਅਮ ਵਿੱਚ ਪਹੁੰਚੇ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਤੇ ਸਟੇਡੀਅਮ ਵੀ ਸਾਫ਼ ਰਹੇ। ਲੱਖਾਂ ਦੀ ਤਾਦਾਦ ਵਿੱਚ ਮੌਜੂਦ ਸ਼ਰਧਾਲੂ ਤੇ ਕਾਫੀ ਵੱਡੇ ਖੇਤਰ ਵਿੱਚ ਫੈਲਿਆ ਹੋਇਆ ਚਰਨ ਗੰਗਾ ਸਟੇਡੀਅਮ ਤੇ ਇੱਕ ਬਜ਼ੁਰਗ ਜੋ ਇਕੱਲਾ ਹੀ ਪੂਰੇ ਸਟੇਡੀਅਮ ਵਿੱਚ ਸਫਾਈ ਕਰ ਰਿਹਾ ਸੀ, ਜੋ ਕਿਤੇ ਨਾ ਕਿਤੇ ਸਾਡੇ ਕੈਮਰੇ ਦੀ ਖਿੱਚ ਦਾ ਕੇਂਦਰ ਬਣਿਆ। ਤੁਸੀਂ ਵੇਖੋ ਪੂਰੀ ਰਿਪੋਰਟ ਤੇ ਸੁਣੋ ਕੀ ਕਿਹਾ ਬਜ਼ੁਰਗ ਅਮੀਰ ਸਿੰਘ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਕਿੱਥੋਂ ਆਏ ਹੋ?
ਜੀ ਆਪਣਾ ਫਿਰੋਜ਼ਪੁਰ ਸਾਹਿਬ ਤੋਂ ਆਇਆ ਸੀਗਾ ਜੀ, ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇਖਣ ਵਾਸਤੇ। ਹੋਲੇ ਮਹੱਲੇ ਦੀਆਂ ਰੌਣਕਾਂ ਵੇਖ ਕੇ ਬਹੁਤ ਖੁਸ਼ੀ ਹੋਈ ਹੈ ਤੇ ਮਹਾਰਾਜ ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਮੈਂ ਥੋੜ੍ਹਾ ਜਿਹਾ ਸੇਵਾ ਕਰਨ ਵਾਸਤੇ ਗੁਰੂ ਸਾਹਿਬ ਦੀ ਇਸ ਸਟੇਡੀਅਮ ਦੇ ਵਿੱਚ ਜਿਹੜੇ ਖਾਲੀ ਲਿਫਾਫੇ ਜਾਂ ਬੋਤਲਾਂ ਪਈਆਂ ਸੀ, ਉਹਨਾਂ ਦੀ ਸੇਵਾ ਕਰਨ ਵਾਸਤੇ ਇੱਥੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸ਼ੁਰੂ ਕੀਤੀ ਸੀ।
ਸਾਫ਼ ਰੱਖਣਾ ਚਾਹੁੰਦੇ ਹੋ?
ਹਾਂਜੀ, ਗਰਾਊਂਡ ਸਾਫ਼ ਰਵੇ ਅਤੇ ਇੱਥੇ ਪੋਲੂਸ਼ਨ ਨਾ ਫੈਲੇ ਤੇ ਨਾ ਤੇ ਗੁਰੂ ਦੀਆਂ ਸਿੰਘਾਂ ਨੂੰ, ਫੌਜਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਨਾ ਘੋੜਿਆਂ ਦੇ ਪੈਰਾਂ ਵਿੱਚ ਬੋਤਲਾਂ ਵੱਜਣ ਤੇ ਆਮ ਲੋਕਾਂ ਦੇ ਵਾਸਤੇ ਵੀ ਜਿਹੜੀ ਸਫਾਈ ਬਹੁਤ ਜ਼ਰੂਰੀ ਹੈ।
ਗਰਾਊਂਡ ਸਾਫ਼ ਰਵੇ। ਬਾਬਾ, ਤੁਹਾਡੀ ਉਮਰ ਦੇਖ ਕੇ ਲੱਗਦਾ ਤੁਸੀਂ ਝੁਕ ਝੁੱਕ ਕੇ ਚੱਕ ਰਹੇ ਹੋ, ਤੁਹਾਨੂੰ ਦਿੱਕਤ ਨਹੀਂ ਆਉਂਦੀ ਥੱਲੇ ਝੁਕ ਝੁੱਕ ਕੇ ਚੱਕ ਰਹੇ ਹੋ?
ਕੋਈ ਖਾਸ ਦਿੱਕਤ ਨਹੀਂ ਆ ਰਹੀ ਤੇ ਮੈਂ ਕਰ ਰਿਹਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 70 ਈਅਰ ਹੋ ਗਈ।
70 ਸਾਲ ਦੇ ਹੋ ਗਏ ਤੇ ਕੰਮ ਸਾਰਾ ਗਰਾਊਂਡ ਸਾਫ਼ ਕਰ ਰਹੇ ਹੋ।
ਹਾਂਜੀ, ਜਿੰਨਾ ਕੁ ਹੋ ਸਕਿਆ ਮੈਂ ਕਰ ਰਿਹਾ ਜੀ ਤੇ ਬਸ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੋ ਰਿਹਾ ਜੋ ਹੋ ਰਿਹਾ ਜੀ। ਮੈਂ ਤਾਂ ਕੁਛ।